ਵਾਹਿਗੁਰੂ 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 ਵਾਹਿਗੁਰੂ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ, ਭੂਲੇ ਚੂਕੇ ਬਾਰਕ ਤੂੰ ਹਰ ਪਿਤਾ ਮਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸੋਹਿਲਾ ਕਹਿਨ ਕਹਾਵਣ, ਤੇਰਾ ਬਿਖਮ ਪਾਵਣ। ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਸਭ ਹੀ ਮਦ ਸਭੇ ਤੇ ਬਾਹਰ, ਬੇਮੋਹਤਾਜ ਬਾਪਾ, ਬੇਮੋਹਤਾਜ ਬਾਪਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਪਿਤਾ ਹਉ ਜਾਣੋ ਨਾਹੀ ਤੇਰੀ ਕਵਨ ਜੁਗਤਾ। ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਮੇਰੀ ਰਾਖੈ ਮਮਤਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਭਈ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ।
ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ, ਪਾਰ ਬ੍ਰਹਮ ਪਛਾਣਾ, ਪਾਰ ਬ੍ਰਹਮ ਪਛਾਣਾ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ, ਮੈਂ ਲਾਡ ਲਡਾਇਆ। ਵਾਹਿਗੁਰੂ। ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸਾਧ ਸੰਗਤ ਜੀ, ਜਿਨ੍ਹਾਂ ਨੂੰ ਪ੍ਰਭੂ ਤੇ ਭਰੋਸਾ ਹੁੰਦਾ ਏ, ਉਹਨਾਂ ਨੂੰ ਪ੍ਰਭੂ ਮਿਲ ਜਾਂਦੇ। ਪ੍ਰੇਮ ਦੀ ਡੋਰੀ ਪਾ ਕੇ ਨਾ ਭਗਤ ਤੇ ਰੱਬ ਨੂੰ ਆਪਣੇ ਹੱਥ ਵਸ ਕਰ ਲੈਂਦੇ ਨੇ, ਆਪਣੇ ਵਸ ਵਿੱਚ ਕਰ ਲੈਂਦੇ। ਭਗਤ ਧੰਨਾ ਜੀ ਪੰਡਤ ਕੋਲੋਂ ਉਹ ਪੱਥਰ ਮੰਗਦੇ ਸੀ, ਮੂਰਤੀ, ਜਿਸ ਨੂੰ ਪੰਡਤ ਪੂਜਦਾ ਸੀ। ਭਗਤ ਧੰਨਾ ਜੀ ਕਹਿੰਦੇ ਸੀ, ਮੈਨੂੰ ਦੇ ਦੇ। ਪੰਡਤ ਨੂੰ ਕਹਿੰਦੇ, ਰੱਬ ਕੀ ਕਰ ਸਕਦਾ ਹੈ ਆਪਣੇ, ਸਾਡੇ ਲਈ ਕੀ ਕਰ ਸਕਦਾ? ਪੰਡਤ ਕਹਿੰਦਾ, ਕੁਛ ਵੀ ਕਰਾ ਲੇ, ਕੁਝ ਵੀ ਕਰ ਦੂਗਾ।
ਭਗਤ ਧੰਨਾ ਜੀ ਕਹਿੰਦੇ, ਮੈਨੂੰ ਆ ਮੂਰਤੀ ਦੇ ਦੇ, ਫਿਰ ਮੈਂ ਘਰੇ ਲੈ ਕੇ ਜਾ ਕੇ ਉੱਥੇ ਪੂਜਿਆ ਕਰੂੰ, ਉੱਥੇ ਸੇਵਾ ਕਰਿਆ ਕਰੂੰ। ਇੱਕ ਦਿਨ ਕਿਹਾ, ਪੰਡਤ ਨੇ ਲਾਰਾ ਲਾਤਾ, ਕੱਲ੍ਹ ਦੇ ਦੂੰ, ਇੱਕ ਦਿਨ, ਦੋ ਦਿਨ। ਪੰਡਤ ਕਹਿੰਦਾ, ਇਹ ਤਾਂ ਪਿੱਛੇ ਪੈ ਗਿਆ। ਪੰਡਤ ਨੇ ਫਿਰ ਕੀ ਕੀਤਾ, ਇੱਕ ਮਾਮੂਲੀ ਜਿਹਾ ਪੱਥਰ ਸੀ, ਨਕਲੀ ਜਿਹਾ ਪੱਥਰ, ਉਹ ਫੜਾ ਦਿੱਤਾ ਭਗਤ ਧੰਨਾ ਜੀ ਨੂੰ। ਪੱਥਰ ਫੜਾ ਕੇ ਤੇ ਕਹਿੰਦੇ, ਆ ਲੈ, ਆ ਲੈ ਜਾ, ਇਹਦੇ ਵਿੱਚੋਂ ਪ੍ਰਭੂ ਪ੍ਰਗਟ ਹੋਣਗੇ, ਇਹਦੀ ਸੇਵਾ ਕਰ ਜਾ ਕੇ। ਭਗਤ ਧੰਨਾ ਜੀ ਨੂੰ ਵਿਸ਼ਵਾਸ ਸੀ, ਭਰੋਸਾ ਸੀ। ਉਹਨਾਂ ਨੇ ਭਰੋਸਾ ਕੀਤਾ, ਲੈ ਗਏ ਪੱਥਰ, ਲੈ ਕੇ ਜਾ ਕੇ ਸੇਵਾ ਕਰ ਰਹੇ ਨੇ। ਬੜਾ ਸ਼ਰਧਾ ਭਾਵਨਾ ਨਾਲ ਸੇਵਾ ਕੀਤੀ, ਬੜੀ ਸੇਵਾ ਕਰਦੇ ਉਸ ਪੱਥਰ ਦੀ। ਉਹਨਾਂ ਨੂੰ ਲੱਗਾ ਇਹੀ ਰੱਬ ਹੈ, ਉਹਨਾਂ ਨੂੰ ਭਰੋਸਾ ਸੀ। ਤੇ ਸਾਧ ਸੰਗਤ ਜੀ, ਇੰਨੀ ਬੰਦਗੀ ਕੀਤੀ, ਇੰਨੀ ਸੇਵਾ ਕੀਤੀ ਤੇ ਪ੍ਰਮਾਤਮਾ ਨੇ ਉਹਨਾਂ ਨੂੰ ਦਰਸ਼ਨ ਦਿੱਤੇ। ਵਾਹਿਗੁਰੂ ਜੀ ਆਪ ਆ ਗਏ, ਦਰਸ਼ਨ ਦਿੱਤੇ ਤੇ ਕਹਿੰਦੇ, ਪ੍ਰਮਾਤਮਾ ਕਹਿੰਦੇ, ਹਾਂ, ਕੀ ਮੰਗਦਾ? ਤੇ ਸੁਣਿਓ ਭਗਤ ਧੰਨਾ ਜੀ ਕੀ ਕਹਿੰਦੇ। ਕਹਿੰਦੇ, ਤੁਸੀਂ ਡੰਗਰ ਚਾਰ ਲੈਂਦੇ ਜੇ, ਖੇਤਾਂ 'ਚ ਹਲ ਵਾਹ ਲੈਂਦੇ? ਪਰਮਾਤਮਾ ਨੂੰ ਪੁੱਛ ਰਹੇ ਨੇ, ਉਸ ਵਾਹਿਗੁਰੂ ਨੂੰ ਪੁੱਛ ਰਹੇ, ਕਹਿੰਦੇ ਤੁਸੀਂ ਹਲ ਵਾਹ ਲੈਂਦੇ ਜੇ ਖੇਤਾਂ 'ਚ? ਕਹਿੰਦੇ ਡੰਗਰ ਚਾਰ ਲੈਂਦੇ ਜੇ? ਪਰਮਾਤਮਾ ਕਹਿੰਦੇ, ਹਾਂ, ਸਭ ਕੁਝ ਕਰ ਲੈਣਾ। ਤੇ ਭਗਤ ਧੰਨਾ ਜੀ ਕਹਿੰਦੇ, ਮੈਂ ਰਿਸ਼ਤੇਦਾਰਾਂ 'ਚ ਜਾਣਾ ਤੇ ਮੇਰੇ ਪਿੱਛੋਂ ਫਿਰ ਇਹ ਸਾਰਾ ਕਾਰਜ ਸੰਭਾਲ ਲਿਓ। ਵਾਹਿਗੁਰੂ ਨੂੰ ਕਹਿ ਰਹੇ, ਕਹਿੰਦੇ ਮੈਂ ਰਿਸ਼ਤੇਦਾਰਾਂ 'ਚ ਜਾਣਾ ਤੇ ਮੇਰੇ ਮਗਰੋਂ ਡੰਗਰ ਚਾਰ ਲਿਓ, ਖੇਤਾਂ 'ਚ ਹਲ ਵਾਹ ਲਿਓ, ਡੰਗਰਾਂ ਨੂੰ ਪਾਣੀ ਪਾਣੀ ਪਾ ਦਿਓ, ਦੇਖਭਾਲੀ ਕਰਨੀ ਸਾਰੀ। ਪਰਮਾਤਮਾ ਕਹਿੰਦੇ ਠੀਕ ਆ। ਸਾਧ ਸੰਗਤ ਜੀ, ਪ੍ਰੇਮ ਦੀ ਡੋਰੀ ਪਾ ਕੇ ਤੇ ਰੱਬ ਨੂੰ ਆਪਣੇ ਹੱਥ ਵੱਸ ਕਰ ਲਿਆ। ਰੱਬ ਨੂੰ ਆਪਣੇ ਹੱਥ ਵੱਸ, ਆਪਣੇ ਕਾਰਜ ਕਰਾ ਰਹੇ ਨੇ ਭਗਤ ਧੰਨਾ ਜੀ।
ਤੇ ਜਿਨ੍ਹਾਂ ਦੇ ਸਿਰ ਦੇ ਉੱਤੇ ਪਰਮਾਤਮਾ ਦਾ ਹੱਥ ਹੁੰਦਾ ਏ, ਮਿਹਰ ਹੁੰਦੀ ਆ, ਉਹਨਾਂ ਨੂੰ ਕਦੇ ਕੋਈ ਦੁੱਖ ਵੀ ਨਹੀਂ ਆਉਂਦਾ। ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਨੂੰ ਮਾਰ ਨਾ ਸਾਕੇ ਕੋਏ। ਭਗਤ ਕਬੀਰ ਜੀ ਦੇ ਉੱਤੇ ਮਿਹਰ ਸੀ, ਕਿਰਪਾ ਸੀ ਪ੍ਰਮਾਤਮਾ ਦੀ। ਭਗਤ ਕਬੀਰ ਜੀ ਨੂੰ ਬੜਾ ਮਾਰਦੇ ਸੀ। ਰਾਜੇ ਨੇ ਕਿਹਾ, ਇਸ ਨੂੰ ਅੱਗ 'ਚ ਸੁੱਟ ਦੋ। ਅੱਗ 'ਚ ਸੁੱਟਿਆ, ਕੁਛ ਨਹੀਂ ਹੋਇਆ। ਫਿਰ ਕਹਿੰਦੇ ਜੰਜੀਰਾਂ ਪਾ ਕੇ ਨਾ ਹੱਥ ਪੈਰ ਬੰਨ੍ਹ ਕੇ ਭਗਤ ਕਬੀਰ ਜੀ ਦੇ, ਤੇ ਰਾਜੇ ਨੇ ਕਿਹਾ, ਕਹਿੰਦੇ ਇਹਨਾਂ ਨੂੰ ਦੂਰ ਸਮੁੰਦਰ 'ਚ ਜਾ ਕੇ ਨਾ, ਲਹਿਰਾਂ ਦੇ ਵਿੱਚ ਜਾ ਕੇ ਉਸ ਜਗ੍ਹਾ ਤੇ ਸੁੱਟਿਓ ਜਿਹੜੀ ਬੜੀ ਭਿਆਨਕ ਹੋਵੇ ਤੇ ਜਿੰਦਾ ਨਾ ਬਚ ਪਾਉਣ, ਕਿ ਬਚ ਨਾ ਪਾਉਣ। ਤੇ ਚਲੇ ਗਏ, ਬੇੜੀ ਲੈ ਗਏ ਤੇ ਭਗਤ ਕਬੀਰ ਜੀ ਦੇ ਹੱਥ ਪੈਰ ਬੰਨ੍ਹੇ ਨੇ ਤੇ ਦੂਰ ਜਾ ਕੇ ਜਿੱਥੇ ਬੜਾ ਡੂੰਘਾ ਸਮੁੰਦਰ ਹੈ, ਉੱਥੇ ਜਾ ਕੇ ਤੇ ਭਗਤ ਕਬੀਰ ਜੀ ਨੂੰ ਸੁੱਟ ਦਿੱਤਾ ਕਿ ਡੁੱਬ ਕੇ ਮਰ ਜਾਓ। ਤੇ ਸਾਧ ਸੰਗਤ ਜੀ, ਜਿਨ੍ਹਾਂ ਦੇ ਉੱਤੇ ਕਿਰਪਾ ਹੀ ਪ੍ਰਮਾਤਮਾ ਦੀ ਹੁੰਦੀ ਹੈ, ਉਹਨਾਂ ਨੂੰ ਕੀ ਹੋਊਗਾ? ਆਖੋ ਸਤਨਾਮ ਸ੍ਰੀ ਵਾਹਿਗੁਰੂ। ਜਿਨ੍ਹਾਂ ਨੇ ਬੰਦਗੀ ਕੀਤੀ ਹੈ, ਨਾਮ ਜਪਿਆ ਏ, ਰੱਬ ਨੂੰ ਆਪਣੇ ਹੱਥ ਵਸ ਕੀਤਾ ਏ, ਆਪਣੇ ਕਾਰਜ ਕਰਾ ਰਹੇ ਨੇ ਭਗਤ, ਉਹਨਾਂ ਨੂੰ ਕੋਈ ਕੌਣ ਕਿਹੜਾ ਦੁੱਖ ਪਹੁੰਚਾਊ? ਤੇ ਸਾਧ ਸੰਗਤ ਜੀ, ਜਦੋਂ ਬੜੇ ਲੋਕੀ ਆਏ ਵੇਖਣ ਕਿ ਹਾਂ ਭਗਤ ਕਬੀਰ ਜੀ ਨੂੰ ਸੁੱਟਣ ਲੱਗੇ ਸਮੁੰਦਰ ਦੇ ਵਿੱਚ, ਤੇ ਜਦੋਂ ਸੁੱਟਿਆ ਨਾ, ਵਾਪਸ ਆ ਰਹੇ ਤੇ ਲੋਕੀ ਕਹਿੰਦੇ, ਤੁਸੀਂ ਤਾਂ ਕਬੀਰ ਜੀ ਨੂੰ ਸਮੁੰਦਰ 'ਚ ਸੁੱਟ ਕੇ ਆਏ, ਉਹ ਤਾਂ ਵੇਖੋ ਪੱਥਰਾਂ ਦੇ ਉੱਤੇ ਬੈਠ ਕੇ ਆ ਰਹੇ ਨੇ, ਪੱਥਰ ਦੇ ਉੱਤੇ ਬੈਠੇ ਆ ਰਹੇ ਨੇ ਸਮੁੰਦਰ 'ਚ। ਕਹਿੰਦਾ ਪੱਥਰਾਂ ਦੇ, ਉਹ ਰਾਜਾ ਹੈਰਾਨ ਹੋ ਗਿਆ, ਕਹਿੰਦਾ ਇਹ ਕਿਵੇਂ ਹੋ ਗਿਆ, ਮੈਂ ਤਾਂ ਇਹਨੂੰ ਆਪ ਸੁੱਟ ਕੇ ਆਇਆ। ਤੇ ਸਾਧ ਸੰਗਤ ਜੀ, ਰੱਬ ਨੂੰ ਆਪਣੇ ਵਸ ਵਿੱਚ ਕੀਤਾ ਏ ਭਗਤਾਂ ਨੇ। ਭਗਤ ਧੰਨਾ ਜੀ ਆਪਣੇ ਕਾਰਜ ਕਰਾ ਰਹੇ ਸੀ, ਆਪਣੇ ਖੇਤਾਂ 'ਚ ਹਲ ਫਿਰਾਇਆ, ਮੱਝਾਂ ਡੰਗਰ ਚਰਾਏ, ਸਾਰੇ ਕਾਰਜ ਕਰਾਏ। ਆਓ ਇੱਕ ਵਾਰ ਪੜ੍ਹ ਲਈਏ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ।
ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ। ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ, ਪ੍ਰੇਮ ਦੀਆਂ ਜੀ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਵਸ ਭਗਤਾਂ ਨੇ ਕੀਤਾ, ਪ੍ਰੇਮ ਦੀਆਂ ਪਾ ਕੇ ਡੋਰੀਆਂ। ਰੱਬ ਨੂੰ ਆਪਣੇ ਹੱਥ ਵਸ ਕਰ ਲੈਂਦੇ ਨੇ ਪ੍ਰੇਮ ਦੀਆਂ ਡੋਰੀਆਂ ਪਾ ਕੇ, ਨਾਮ ਜਪ ਕੇ। ਭਗਤ ਧੰਨਾ ਜੀ ਨੇ ਆਪਣੇ ਹੱਥ ਵਸ ਕੀਤਾ ਤੇ ਜਿਨ੍ਹਾਂ ਨੂੰ ਭਰੋਸਾ ਹੁੰਦਾ ਉਹਨਾਂ ਦੇ ਬੇੜੇ ਪਾਰ ਲੱਗ ਜਾਂਦੇ। ਇੱਕ ਸਮੇਂ ਦੀ ਗੱਲ ਸੀ, ਇੱਕ ਮਾਈ ਆਈ, ਇੱਕ ਮਾਈ ਇੱਕ ਪੰਡਤ ਕੋਲ ਗਈ ਨਾਮ ਲੈਣ। ਪੰਡਤ ਨੂੰ ਕਹਿੰਦੀ, ਮੈਨੂੰ ਨਾ ਨਾਮ ਦਿਓ, ਮੈਂ ਨਾਮ ਜਪਣਾ। ਪੰਡਤ ਕਹਿੰਦਾ, ਮਾਈ ਰਾਮ ਨਾਮ ਜਪਿਆ ਕਰ, ਇਹ ਸਮੁੰਦਰੋਂ ਪਾਰ ਲਾ ਦਿੰਦਾ। ਪੰਡਤ ਕਹਿੰਦਾ, ਰਾਮ ਨਾਮ ਜਪਿਆ ਕਰ, ਇਹ ਤਾਰ ਦੂਗਾ ਤੈਨੂੰ। ਮਾਈ ਕਹਿੰਦੀ ਠੀਕ। ਆ ਰਹੀ ਸੀ, ਜਦੋਂ ਮੁੜ ਕੇ ਆਉਂਦੀ ਨਾ ਤੇ ਉਹਦੇ ਘਰ ਦੇ ਵਿੱਚ ਦਰਿਆ ਆਉਂਦਾ ਤੇ ਉਸ ਨੂੰ ਦੂਰ ਜਾਣਾ ਪੈਂਦਾ ਸੀ ਪੁਲ ਤੋਂ, ਤੇ ਫਿਰ ਉਧਰੋਂ ਹੋ ਕੇ ਘਰ ਨੂੰ ਆਉਣਾ ਪੈਂਦਾ। ਤੇ ਸੋਚਿਆ ਉਸਨੇ ਕਿ ਜੇ ਰਾਮ ਨਾਮ ਤਾਰ ਦਿੰਦਾ ਏ ਤੇ ਫਿਰ ਮੈਨੂੰ ਇੱਕ ਦਰਿਆ ਨਹੀਂ ਪਾਰ ਕਰਾ ਸਕਦਾ। ਉਹਨੂੰ ਭਰੋਸਾ ਸੀ ਕਿ ਹਾਂ ਮੈਂ ਦਰਿਆ ਪਾਰ ਕਰ ਲਵਾਂਗੀ, ਕਿ ਮੈਂ ਰਾਮ ਨਾਮ ਜਪੂੰਗੀ, ਰਾਮ ਰਾਮ ਕਰਦੀ ਦਰਿਆ ਪਾਰ ਕਰ ਲਵਾਂਗੀ ਮੈਂ। ਉਹਨੂੰ ਭਰੋਸਾ ਸੀ। ਤੇ ਸਾਧ ਸੰਗਤ ਜੀ, ਜਦੋਂ ਬੋਲਣਾ ਸ਼ੁਰੂ ਕੀਤਾ, ਰਾਮ ਰਾਮ ਬੋਲਦੀ ਬੋਲਦੀ ਸਮੁੰਦਰ ਤੇ ਪੈਰ ਰੱਖਿਆ ਤੇ ਉਹ ਦਰਿਆ ਪਾਰ ਕਰ ਗਈ। ਰਾਮ ਰਾਮ ਕਰਦੀ ਹੈ ਤੇ ਉਹ ਦਰਿਆ ਪਾਰ ਕਰ ਗਈ, ਆਪਣੇ ਘਰ ਪਹੁੰਚ ਗਈ। ਤੇ ਜਦੋਂ ਅਗਲਾ ਦਿਨ ਚੜ੍ਹਿਆ ਤੇ ਉਹ ਫਿਰ ਪੰਡਤ ਕੋਲ ਗਈ। ਉਸਨੇ ਘਰ ਆਪਣੇ ਪ੍ਰਸ਼ਾਦਾ ਪਕਾਇਆ ਸੀ ਪੰਡਤ ਲਈ, ਖੁਸ਼ ਹੋ ਗਈ ਤੇ ਕਹਿੰਦੀ, ਅੱਜ ਮੈਂ ਪ੍ਰਸ਼ਾਦਾ ਛਕਾਉਂਗੀ ਆਪਣੇ ਘਰੇ ਪੰਡਤ ਜੀ ਨੂੰ। ਪੰਡਤ ਕੋਲ ਗਈ, ਕਹਿਣ ਲੱਗੀ, ਆਪ ਜੀ ਆਓ ਸਾਡੇ ਘਰੇ, ਚਰਨ ਪਾਓ, ਨਾਲੇ ਪ੍ਰਸ਼ਾਦਾ ਛਕੋ। ਪੰਡਤ ਆ ਗਿਆ ਤੇ ਉਹ ਤੁਰਿਆ ਜਾ ਰਿਹਾ ਸੀ, ਉਹ ਪੁਲ ਦੇ ਥਾਣੀ ਜਾਣ ਲੱਗਾ। ਤੇ ਮਾਈ ਕਹਿੰਦੀ, ਪੰਡਤ ਜੀ ਜੇ ਰਾਮ ਨਾਮ ਜਪੋਗੇ ਤੇ ਤੁਸੀਂ ਆ ਪਾਰ ਕਰ ਦੋਗੇ ਪੁਲ। ਪੰਡਤ ਕਹਿੰਦਾ, ਗੱਲ ਤਾਂ ਸਹੀ ਹੈ, ਪਰ ਉਹਦੇ ਮਨ 'ਚ ਡਰ ਸੀ, ਉਹਨੂੰ ਭਰੋਸਾ ਨਹੀਂ ਸੀ। ਮਾਈ ਕਹਿੰਦੀ, ਆਪਾਂ ਪੁਲ ਥਾਣੀ ਨਹੀਂ ਜਾਣਾ, ਐਂ ਦੀ ਚੱਲਾਂਗੇ ਦਰਿਆ ਦੇ ਉੱਤੋਂ ਦੀ। ਪੰਡਤ ਕਹਿੰਦਾ, ਚੱਲ ਫਿਰ ਮਾਈ ਤੂੰ ਅੱਗੇ ਲੱਗ। ਮਾਈ ਕਹਿੰਦੀ, ਨਹੀਂ ਪੰਡਤ ਜੀ ਤੁਸੀਂ ਵੱਡੇ ਹੋ, ਤੁਸੀਂ ਅੱਗੇ ਲੱਗੋ।
ਪੰਡਤ ਨੇ ਫਿਰ ਬਹਾਨਾ ਬਣਾ ਦਿੱਤਾ, ਉਸਦੇ ਮਨ 'ਚ ਡਰ ਸੀ ਕਿ ਇਹ ਕਿਵੇਂ ਹੋ ਜਾਊਗਾ, ਇਹ ਤਾਂ ਨਹੀਂ ਹੋ ਸਕਦਾ ਕਿ ਦਰਿਆ ਪਾਰ ਕਰ ਲਵਾਂਗੇ ਰਾਮ ਰਾਮ ਕਰਕੇ। ਉਸ ਨੂੰ ਭਰੋਸਾ ਨਹੀਂ ਸੀ ਉਸ ਪ੍ਰਮਾਤਮਾ ਤੇ। ਉਹਨੇ ਬਹਾਨਾ ਮਾਰ ਦਿੱਤਾ, ਕਹਿੰਦਾ ਮਾਈ ਮੈਨੂੰ ਤੇਰੇ ਘਰ ਦਾ ਰਸਤਾ ਨਹੀਂ ਪਤਾ, ਤੂੰ ਅੱਗੇ ਲੱਗ। ਮਾਈ ਕਹਿੰਦੀ ਚਲੋ ਠੀਕ ਹੈ। ਮਾਈ ਰਾਮ ਰਾਮ ਕਰਦੀ ਦਰਿਆ ਤੇ ਪੈਰ ਰੱਖਿਆ, ਜਿੱਦਾਂ ਸੜਕ ਤੇ ਤੁਰੀਦਾ ਉੱਦਾਂ ਤੁਰਦੀ ਜਾ ਰਹੀ। ਪੰਡਤ ਨੂੰ ਵੀ ਹੋਇਆ ਕਿ ਹਾਂ ਮੈਂ ਵੀ ਜਾ ਸਕਦਾ। ਪੰਡਤ ਨੂੰ ਹੋਇਆ ਹਾਂ ਮੈਂ ਵੀ ਜਾ ਸਕਦਾ ਹਾਂ। ਪੰਡਤ ਰਾਮ ਰਾਮ ਕਰਦਾ, ਉਹ ਰਾਮ ਰਾਮ ਕਰਦਾ, ਉਸਨੇ ਜਦੋਂ ਪੈਰ ਰੱਖਿਆ ਤੇ ਸਮੁੰਦਰ ਦੇ ਵਿੱਚ ਗੋਤੇ ਖਾਣ ਲੱਗ ਪਿਆ, ਡਿੱਗ ਗਿਆ। ਮਾਈ ਦੇ ਮਨ ਦੇ ਵਿੱਚ ਭਰੋਸਾ ਸੀ, ਉਹਨੇ ਪਹਿਲਾਂ ਵੀ ਦਰਿਆ ਪਾਰ ਕੀਤਾ ਤੇ ਉਹ ਪੰਡਤ ਦੇ ਮਨ ਦੇ ਵਿੱਚ ਭਰੋਸਾ ਨਹੀਂ ਸੀ, ਪਹਿਲਾਂ ਡਰ ਰਿਹਾ ਸੀ। ਮਾਈ ਵੱਲ ਵੇਖ ਕੇ ਜਦੋਂ ਪਿੱਛੇ ਜਾਂਦਾ ਨਾ, ਫਿਰ ਉਹ ਸਮੁੰਦਰ ਦੇ ਵਿੱਚ ਗੋਤੇ ਖਾਣ ਲੱਗ ਪੈਂਦਾ, ਡਿੱਗ ਜਾਂਦਾ ਥੱਲੇ। ਤੇ ਸਾਧ ਸੰਗਤ ਜੀ, ਜੇ ਭਰੋਸਾ ਰੱਖੋਗੇ ਤੇ ਫਿਰ ਪੱਥਰਾਂ 'ਚੋਂ ਵੀ ਰੱਬ ਪਾ ਲੈਂਦੇ ਨੇ ਭਗਤ। ਭਰੋਸਾ ਹੋਣਾ ਚਾਹੀਦਾ ਹੈ ਬਸ। ਉਹਨਾਂ ਨੇ ਭਰੋਸਾ ਕੀਤਾ, ਉਹ ਪੱਥਰਾਂ 'ਚੋਂ ਰੱਬ ਪਾ ਗਏ। ਤੇ ਸੋ ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ। ਹੁਣ ਹੋਰ ਜਥੇ ਆਏ ਨੇ, ਆਪ ਜੀ ਨੂੰ ਕੀਰਤਨ ਸਰਵਣ ਕਰਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।